ਦਰਸ਼ਨੀ ਡਿਉਢੀ ਦੇ ਵਿੱਚ ਧਾਰਮਿਕ ਸਜ਼ਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ, ਜੋ ਇੱਕ ਸੇਵਾਦਾਰ ਦੀ ਵਰਦੀ ਦੇ ਵਿੱਚ ਸੀ, ਸੇਵਾ ਕਰ ਰਹੇ ਸੀ, ਵੀਲਚੇਅਰ ਤੇ ਬੈਠੇ ਸੀ, ਹੱਥ 'ਚ ਬਰਛਾ ਸੀ ਔਰ ਇੰਨੀ ਦੇਰ ਨੂੰ ਨਰਾਇਣ ਸਿੰਘ ਚੌੜਾ ਆਉਂਦੇ ਨੇ, ਜਲਦੀ ਦੇ ਨਾਲ, ਫੁਰਤੀ ਦੇ ਨਾਲ ਰਿਵਾਲਵਰ ਕੱਢਦੇ ਨੇ ਔਰ ਕੱਢ ਕੇ ਹਮਲਾ ਕਰਨ ਦੀ ਨੀਅਤ ਦੇ ਨਾਲ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੁਸਤੈਦ ASI ਨੇ, ਉਸ ਵੇਲੇ ਸੁਰੱਖਿਆ ਗਾਰਡ ਨੇ ਉਹਨੂੰ ਕਾਬੂ ਕਰ ਲਿਆ ਤੇ ਕਾਤਲਾਨਾ ਹਮਲਾ ਬੇਕਾਰ ਕਰ ਦਿੱਤਾ। ਗੋਲੀ ਚੱਲੀ ਹੈ, ਖੋਲ ਤੁਸੀਂ ਦੇਖਿਆ ਕਿ ਇੱਕ ਚਰਨਾਮਤ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀਗਾ। ਪਰ ਇਸ ਗੋਲੀ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਸਿਆਸੀ ਬਿਆਨ ਆਏ। ਇਹਨਾਂ ਬਿਆਨਾਂ ਤੇ ਸਾਡੇ ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਦਾ ਕੀ ਕਹਿਣਾ ਹੈ, ਆਓ ਉਹਨਾਂ ਤੋਂ ਜਾਣਦੇ ਜੀ। ਸਵਾਗਤ ਹੈ ਬਲਦੇਵ ਸਿੰਘ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਹਮਲੇ ਤੇ, ਇਸ ਗੋਲੀ ਚੱਲਣ ਨੂੰ ਲੈ ਕੇ ਤੁਹਾਡਾ ਕੀ ਕਹਿਣਾ? ਤਰ੍ਹਾਂ ਤਰ੍ਹਾਂ ਦੇ ਬਿਆਨ ਆਏ ਨੇ ਹਰ ਸਿਆਸੀ ਪਾਰਟੀ ਦੇ, ਹਰ ਕੋਈ ਨਿੰਦਾ ਕਰ ਰਿਹਾ ਇਸ ਹਮਲੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮ ਫੌਜੀ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ। ਔਰ ਜਿਹੜਾ ਕੱਲ ਘੰਟਾ ਘਰ ਮੇਨ ਐਂਟਰੀ ਦੇ ਉੱਤੇ ਜਿਹੜੀ ਗੋਲੀ ਚੱਲੀ ਆ, ਉਹਦੇ ਕੱਲ ਇੱਕ ਭਾਂਬੜ ਮੱਚ ਗਿਆ ਕਿ ਜਿੱਥੇ ਵੀ ਕੋਈ ਚੈਨਲ ਔਨ ਕਰ ਲਓ ਜਾਂ ਮੋਬਾਇਲ ਔਨ ਕਰ ਲਓ ਤੇ ਇਹੀ ਚਰਚਾ ਹੁੰਦੀ ਸੀ। ਔਰ ਉਹ ਸੁਣਨ ਤੋਂ ਬਾਅਦ ਬੜਾ ਕੁਛ ਮਨ ਦੇ ਵਿੱਚ ਚੇਤ ਆਇਆ ਔਰ ਉਹਦੇ ਜਿੱਥੇ ਇੱਥੇ ਦੁੱਖ ਵੀ ਆਇਆ। ਮੇਰੀ ਗੱਲ ਨੂੰ ਕੋਈ ਬੰਦਾ ਰਾਜਨੀਤੀ ਦੇ ਨਾਲ, ਕਿਸੇ ਪਾਰਟੀ ਦੇ ਨਾਲ, ਕਿਸੇ ਜੌੜੇ ਨਾਲ ਨਾ ਜੋੜੇ, ਨਾ ਮੇਰੀ ਸੁਖਬੀਰ ਬਾਦਲ ਨਾਲ ਜੋੜੇ। ਮੈਂ ਇੱਕ 84 ਦਾ ਦਰਦ, ਮੈਂ ਧਰਮੀ ਫੌਜੀਆਂ ਦੇ ਦਰਦ ਦੇ ਬਾਰੇ ਬੋਲਾਂਗਾ, ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਦ ਦੇ ਬਾਰੇ ਬੋਲਾਂਗਾ। ਇਸ ਚੀਜ਼ ਨੂੰ ਜੋ ਕੱਲ ਮੀਡੀਆ ਦੇ ਵਿੱਚ ਸੁਣਿਆ, ਉਹਦੇ ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਇੱਕ ਅਰਜਨ ਬਣ ਜਾਣਾ ਚਾਹੀਦਾ। ਜਿਵੇਂ ਉਹਨੂੰ ਕਹੇ ਕਿ ਤੈਨੂੰ ਇੱਕ ਅੱਖ ਦਿਖਦੀ ਆ, ਸਾਨੂੰ ਅੱਜ ਇੱਕ ਸ੍ਰੀ ਅਕਾਲ ਤਖਤ ਸਾਹਿਬ ਵੇਖਣਾ ਚਾਹੀਦਾ। ਔਰ ਮੈਂ ਇੱਥੇ ਬੇਨਤੀ ਕਰਨਾ ਕਿ ਇੱਥੇ ਇੱਕ ਪਿਸਟਲ ਚੱਲਦਾ, ਸੁਖਬੀਰ ਬਾਦਲ ਤੇ ਚੱਲਦਾ, ਔਰ ਉਹਦੇ ਬਾਰੇ ਹਰ ਰਾਜਨੀਤਿਕ ਪਾਰਟੀ ਆਪੋ ਆਪਣੇ, ਮਤਲਬ ਕਿ ਵੀ ਅਲੱਗ-ਅਲੱਗ ਪਾਰਟੀਆਂ ਜਿਹੜੀਆਂ ਸਾਰੀਆਂ ਸੁਖਬੀਰ ਬਾਦਲ ਦੇ ਉੱਤੇ ਜਿਹੜੀ ਨਿੰਦਾ ਕਰਦੀਆਂ। ਧਰਮੀ ਫੌਜੀਆਂ ਦੀ ਜ਼ਿੰਮੇਵਾਰੀ ਦੇ ਨਾਤੇ ਮੈਨੂੰ ਇਸ ਚੀਜ਼ ਦਾ ਮੈਂ ਆਪਣੇ ਜਵਾਬ ਮੰਗਣਾ ਇਹਨਾਂ ਕੁਝ ਕੱਲ੍ਹ ਜਿਹੜੇ ਬੋਲਦੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕ ਤੇ ਤੋਪਾਂ ਚੜ੍ਹਦੇ ਨੇ, ਗੋਲੇ ਦਾਗੇ ਜਾਂਦੇ ਨੇ ਔਰ ਉੱਥੇ ਅਕਾਲ ਤਖਤ ਸਾਹਿਬ ਜਿਹੜਾ ਢਹਿ ਢੇਰੀ ਹੋ ਜਾਂਦਾ, ਔਰ ਇਹ ਲੀਡਰਸ਼ਿਪ 40 ਸਾਲ ਦੇ ਵਿੱਚ ਮੂੰਹ 'ਚ ਘੁੰਗਣੀਆਂ ਪਾ ਕੇ ਚੁੱਪ ਕਿਉਂ ਕਰ ਰਹੀ? ਕਿ ਜਿਹੜੀ ਇੱਥੇ ਫਿਰ ਪਵਿੱਤਰਤਾ ਦੀ ਵੀ ਗੱਲ ਕਰਦੇ ਆ, ਇੱਥੇ ਗੁਰੂ ਘਰ ਦੀ ਵੀ ਗੱਲ ਕਰਦੇ ਨੇ, ਇੱਥੇ ਡਿਊਟੀ ਦੀ ਵੀ ਗੱਲ ਕਰਦੇ ਨੇ। ਕੀ ਉਸ ਦਿਨ ਡਿਊਟੀ ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਕੋਈ ਨਹੀਂ? ਕੀ ਉਸ ਦਿਨ ਪਵਿੱਤਰ ਸਥਾਨ ਨਹੀਂਗਾ? ਅਕਾਲ ਤਖਤ ਮਹਾਨ ਨਹੀਂਗਾ?
ਅੱਜ ਜਿਹੜੇ ਇਹ ਕੱਲ੍ਹ ਬੋਲਣ ਵਾਲੇ ਜਿਹੜੇ ਨੇ, ਇਹ ਦੋ ਗੱਲਾਂ ਨੋਟ ਕਰ ਲੈਣ। ਇੱਕ ਵਾਰ ਸੁਖਬੀਰ ਬਾਦਲ ਨੂੰ ਕੁਰਸੀ ਤੇ ਬੈਠਾ ਵੇਖ ਲੈਣ, ਇੱਕ ਸ੍ਰੀ ਅਕਾਲ ਤਖਤ ਸਾਹਿਬ ਵੇਖ ਲੈਣ। ਇਹਨਾਂ ਦੋਵਾਂ ਦੀ ਤੁਲਨਾ ਕਰਕੇ ਤੇ ਇਹ ਵੇਖਣ ਕਿ ਸੁਖਬੀਰ ਬਾਦਲ ਵੱਡਾ ਵਾ ਕਿ ਜਾਂ ਸ੍ਰੀ ਅਕਾਲ ਤਖਤ ਸਾਹਿਬ ਵੱਡਾ। ਕੀ ਇੱਕ ਪਿਸਟਲ ਦੀ ਗੋਲੀ ਚੱਲੀ ਨਾਲ ਬਹੁਤਾ ਨੁਕਸਾਨ ਹੋਇਆ ਵਾ ਕਿ ਜਾਂ ਜਿਹੜਾ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ, ਇਹਦੇ ਨਾਲ ਨੁਕਸਾਨ ਹੋ ਗਿਆ?
ਇਹ 1984 ਸੀ ਪ੍ਰਧਾਨ ਜੀ, ਉਦੋਂ ਮਾਹੌਲ ਇਸ ਤਰੀਕੇ ਨਾਲ ਕ੍ਰੀਏਟ ਕਰ ਦਿੱਤਾ ਗਿਆ ਸੀ, ਫੌਜਾਂ ਚੜ੍ਹ ਕੇ ਆ ਗਈਆਂ ਸੀ ਔਰ ਇਹ ਫੌਜਾਂ ਦੇ ਕੋਲ ਪੂਰਾ ਹਰ ਤਰ੍ਹਾਂ ਦਾ ਤਾਮਜਾਮ ਸੀਗਾ। ਤਾਂ ਉਸ ਮੌਕੇ ਉਹ ਜਿਹੜੀ ਕਤਲੋ ਗਾਰਤ ਹੋਈ, ਮਾਸੂਮ ਬੱਚੇ ਸ਼ਰਧਾਲੂ, ਉਹਨਾਂ ਦੇ ਨਾਲ ਕਤਲੋ ਗਾਰਤ ਹੋਈ ਸੀ। ਔਰ ਤੁਹਾਡੀ ਗੱਲ ਬਿਲਕੁਲ ਇਸ ਗੱਲ ਨਾਲ ਸੱਚ ਹੈ ਕਿ ਬਹੁਤ ਸਾਰੇ ਸਿਆਸੀ ਲੋਕ ਸੀ ਜਿਨ੍ਹਾਂ ਦੇ ਮੂੰਹ 'ਚ ਘੁੰਗਣੀਆਂ ਪਈਆਂ ਸੀ ਔਰ ਇਹਨਾਂ ਦੇ ਮੂੰਹ ਤੇ ਤਾਲੇ ਲੱਗ ਗਏ ਸੀਗੇ। ਕਿਸੇ ਨੇ ਬਹੁਤੀ ਨਿੰਦਿਆ, ਬਹੁਤਾ ਇਸ ਗੱਲ ਨੂੰ ਲੈ ਕੇ ਬੋਲੇ ਹੀ ਨਹੀਂ ਸੀ, ਜਿੱਦਾਂ ਹੁਣ ਕੱਲ੍ਹ ਦੀ ਘਟਨਾ ਨੂੰ ਲੈ ਕੇ ਇਹ ਲਗਾਤਾਰ ਬਿਆਨ ਤੇ ਬਿਆਨ ਦਾਗ ਰਹੇ ਨੇ।
ਵੇਖੋ ਜੀ, ਮੈਂ ਕਈ ਵਾਰੀ ਬੇਨਤੀ ਕਰ ਚੁੱਕਾ ਕਿ ਮੈਂ ਸਰੋਤਿਆਂ ਨੂੰ ਵੀ ਬੇਨਤੀ ਕਰਨਾ ਕਿ ਜੇਕਰ ਮੇਰੇ ਤੋਂ ਬਗੈਰ ਕਿਸੇ ਨੇ, ਧਰਮੀ ਫੌਜੀਆਂ ਦੇ ਤੋਂ ਬਗੈਰ ਕਿਸੇ ਨੇ ਜੂਨ 1984 ਦੇ ਹਮਲੇ ਦੀ ਗੱਲ ਸੁਣੀ ਤਾਂ ਉਹ ਪੱਤਰਕਾਰ ਸਾਹਿਬ ਨਾਲ ਗੱਲ ਕਰ ਸਕਦਾ, ਇਹ ਮੈਨੂੰ ਦੱਸ ਦੇਣਗੇ। ਮੈਂ ਬੇਨਤੀ ਗੱਲ ਕਰਨੀ ਚਾਹੁੰਦਾ ਕਿ ਜੂਨ 1984 ਵਿੱਚ ਟੈਂਕ ਤੋਪਾਂ ਨਾਲ ਚੜ੍ਹ ਕੇ ਅਕਾਲ ਤਖਤ ਢਹਿ ਢੇਰੀ ਹੋਈ ਦੇ ਬਾਰੇ ਕਿਉਂ ਨਹੀਂ ਅਜੇ ਤੱਕ 40 ਸਾਲ ਦੇ ਵਿੱਚ ਕੋਈ ਬੋਲਿਆ? ਕਿ ਮੈਂ ਸਪਸ਼ਟ ਕਈ ਵਾਰੀ ਕਹਿ ਚੁੱਕਾ, ਅੱਜ ਵੀ ਮੈਂ ਗੱਲ ਕਰਨਾ ਕਿ ਕਾਂਗਰਸ ਨੇ ਹਮਲਾ ਕੀਤਾ, ਬਾਦਲ ਨੇ ਕਰਵਾਇਆ ਤੇ ਬੀਜੇਪੀ ਨੇ ਸਪੋਰਟ ਕੀਤੀ। ਤੇ ਇਹੋ ਹੀ ਕੱਲ੍ਹ ਤਿੱਕੜੀ ਜਿਹੜੀ ਸੀ ਰੌਲਾ ਪਾਉਣ ਡਈ ਸੀ ਤੇ ਤਿੱਕੜੀ ਨੇ ਫਾਇਰ ਕਰਾਇਆ ਸੀ ਤੇ ਹਮਲਾ ਕਰਾਇਆ ਸੀ ਤੇ ਇਹਨਾਂ ਤੇ ਬੋਲੇ ਕੌਣ? ਇਹ ਤੇ ਮੈਂ ਬੇਨਤੀ ਕਰਨਾ, ਨੈਮੀਨੇਟ ਨਹੀਂ ਮੈਂ ਕਰਦਾ, ਤਕਰੀਬਨ ਮੈਂ ਸਾਰੇ ਲੀਡਰਾਂ ਦੇ ਨਾਂ ਸੁਣੇ ਨੇ। ਫਿਰ ਮੈਂ ਇੱਥੇ ਬੇਨਤੀ ਗੱਲ ਕਰਨਾ, ਮੈਂ ਇੱਕ ਜਾਖੜ ਸਾਹਿਬ ਦਾ ਮੈਂ ਕੱਲ੍ਹ ਬਿਆਨ ਸੁਣ ਕੇ ਬਹੁਤ ਜ਼ਿਆਦਾ ਮਤਲਬ ਕਿ ਵੀ ਦਿਲ ਨੂੰ ਦਰਦ ਹੋਇਆ ਕਿ ਤੁਸੀਂ 84 ਦੇ ਟਾਈਮ ਕਾਂਗਰਸ ਹਮਲਾ ਕਰਦੀ ਆ ਤੇ ਤੁਸੀਂ 40 ਸਾਲ ਦੇ ਵਿੱਚ ਨਹੀਂ ਕੋਈ ਗੱਲ ਕੀਤੀ, ਔਰ ਕੱਲ੍ਹ ਤੇ ਤੁਸੀਂ ਸੁਖਬੀਰ ਬਾਦਲ ਦੇ ਉੱਤੇ ਬਹੁਤ ਜ਼ਿਆਦਾ ਘੋਟਣਾ ਲੈ ਕੇ ਮਤਲਬ ਕਿ ਵੀ ਇਹ ਕਿਸ ਤਰ੍ਹਾਂ ਹੋ ਗਿਆ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਵੀ ਸੁਖਬੀਰ ਬਾਦਲ ਦੇ ਕੱਲ੍ਹ ਪਿਸਟਲ ਦੇ ਉੱਤੇ ਫਾਇਰ ਹੋਏ ਦੀ ਨਿੰਦਾ ਕਰਦੇ ਨੇ, ਉਹ ਇੱਕ ਪਾਸੇ ਅਕਾਲ ਤਖਤ ਦੀ ਫੋਟੋ ਲਾ ਲਓ, ਇੱਕ ਪਾਸੇ ਸੁਖਬੀਰ ਬਾਦਲ ਦੀ ਲਾ ਲਓ, ਇੱਕ ਪਾਸੇ ਫਾਇਰ ਕਰਦੇ ਦੀ ਵੀਡੀਓ ਵਾਇਰਲ ਹੋ ਰਹੀ ਆ ਪਿਸਟਲ ਦੀ ਲਾ ਲਓ, ਤੇ ਇੱਕ ਪਾਸੇ ਟੈਂਕ ਤੇ ਤੋਪਾਂ ਦੀ ਕਰਕੇ ਤੇ ਤੁਸੀਂ ਜਿਹੜਾ ਵਾ ਇਹਦਾ ਨਿਰਣਾ ਕਰੋ। ਸਾਨੂੰ ਕਹਿੰਦੇ ਨੇ ਬੋਲਦੇ, ਅਸੀਂ ਕਿਉਂ ਨਾ ਬੋਲੀਏ? ਜਦੋਂ ਅਕਾਲ ਤਖਤ ਸਾਹਿਬ ਢਹਿ ਢੇਰੀ ਹੁੰਦਾ, ਨਿਰਦੋਸ਼ੀ ਸੰਗਤ ਮਾਰੀ ਜਾਂਦੀ ਆ, ਪਵਿੱਤਰ ਸਰੋਵਰ ਦਾ ਜਲ ਜਿਹੜਾ ਖੂਨ ਨਾਲ ਰੰਗਿਆ ਜਾਂਦਾ, ਤੇ ਧਰਮੀ ਫੌਜੀਆਂ ਨੇ ਆਪੋ ਆਪ ਮੁਹਾਰੇ ਹੋ ਕੇ ਬੈਰਕਾਂ ਛੱਡ ਕੇ ਆ ਗਏ। ਜਿਹੜੇ ਅਨੇਕਾਂ ਧਰਮੀ ਫੌਜੀ ਜਿਹੜੇ ਸ਼ਹੀਦ ਹੋ ਗਏ ਰਸਤੇ 'ਚ, ਜ਼ਖਮੀ ਹੋ ਗਏ, ਇੰਟਰੋਗੇਟ ਹੋਏ, ਅੱਜ ਮੰਜਿਆਂ ਦੇ ਉੱਤੇ ਤਰਸਯੋਗ ਹਾਲਤ ਕਰ ਰਹੇ, ਇਹਨਾਂ ਦੇ ਬਾਰੇ ਅਜੇ ਤੱਕ 40 ਸਾਲ ਦੇ ਵਿੱਚ ਕਿਉਂ ਨਹੀਂ ਗੱਲ ਕੀਤੀ? ਸ੍ਰੀ ਅਕਾਲ ਸਾਹਿਬ ਦੇ ਬਾਰੇ ਫੈਸਲਾ ਕਿਉਂ ਨਹੀਂ ਕੋਈ ਅੱਜ ਤੱਕ ਕੀਤਾ? ਸੋ ਇਸ ਕਰਕੇ ਜਦੋਂ ਇਹਦੇ ਬਾਰੇ ਵੀ ਕਿਸੇ ਨੇ ਬੋਲਣਾ ਤੇ ਉਹਦੇ ਨਾਲ ਜੂਨ 1984 ਦੇ ਬਾਰੇ ਬੋਲੋ, ਨਹੀਂ ਤੇ ਇਹ ਅਧੂਰਾ ਹੋਊ ਔਰ ਅਸੀਂ ਇਹਦਾ ਵਿਰੋਧ ਕਰਾਂਗੇ ਧਰਮੀ ਫੌਜੀ।
ਸੋ ਧਰਮੀ ਫੌਜੀਆਂ ਦਾ ਖੂਨ ਖੌਲ ਰਿਹਾ ਹੈ, ਕਿਉਂਕਿ ਧਰਮੀ ਫੌਜੀ ਜਿਹੜੇ ਨੇ ਇਹਨਾਂ ਨੂੰ ਪਤਾ ਹੈ, ਕਿਉਂਕਿ ਇੱਕ ਤਾਂ ਧਰਮੀ, ਦੂਜਾ ਨਾਲੇ ਫੌਜੀ ਵੀ ਨੇ। ਇਹ ਉਹ ਫੌਜੀ ਸੀ ਜਿਹੜੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਆਪਣੀ ਕੀਮਤੀਆਂ ਜਾਨਾਂ ਵਾਰਨ ਦੇ ਲਈ, ਦੇਸ਼ ਤੋਂ ਜਾਨਾਂ ਵਾਰਨ ਦੇ ਲਈ ਹਰ ਵੇਲੇ ਤਤਪਰ ਰਹਿੰਦੇ ਸੀ। ਪਰ ਜਦੋਂ ਗੱਲ ਧਰਮ ਦੀ ਆਈ ਤਾਂ ਫਿਰ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਚਾਉਣ ਦੇ ਲਈ ਆਪਣੀਆਂ ਬੈਰਕਾਂ ਛੱਡ ਦਿੱਤੀਆਂ ਸੀਗੀਆਂ। ਔਰ ਇਹ ਬੈਰਕਾਂ ਛੱਡਣ ਪਿੱਛੇ ਵੀ ਇੱਕ ਸੁਨੇਹਾ ਸੀ। ਸੁਨੇਹਾ ਕਿਹਦਾ ਸੀ, ਆਪ ਸਭ ਜਾਣਦੇ ਹੋ। ਕਿਹਨੇ ਬੈਰਕਾਂ ਛਡਾਈਆਂ, ਇਹ ਵੀ ਤੁਸੀਂ ਜਾਣਦੇ ਹੋ। ਪਰ ਉਹਦੇ ਬਾਅਦ ਜਦੋਂ ਇਹਨਾਂ ਦੇ ਨਾਲ ਅੱਤਿਆਚਾਰ ਦੀ ਹੱਦ ਹੋ ਗਈ ਤਾਂ ਉਹਦੇ ਬਾਅਦ ਇਹਨਾਂ ਦੇ ਨਾਲ ਕੋਈ ਖੜਿਆ ਨਹੀਂ। ਨਾਮ ਧਰਮੀ ਫੌਜੀ ਜਿਹੜਾ ਉਹ ਜ਼ਰੂਰ ਹੈ। ਇਹ ਧਰਮੀ ਫੌਜੀ ਤੁਹਾਨੂੰ ਜਿਹੜਾ ਵਾ ਕਿ ਕਿਸੇ ਨੇ ਨਵਾਜਿਆ ਨਾਂ ਦੇ ਨਾਲ ਜਾਂ ਕਿਸੇ ਨੇ ਰੁਤਬਾ ਦਿੱਤਾ ਹੈ ਕਿ ਆਪੇ ਲਿਖਿਆ ਤੁਸੀਂ ਧਰਮੀ ਫੌਜੀ?
ਵੇਖੋ ਜੀ, ਜਿਹੜਾ ਸਿੱਖ ਆਗੂ ਨੇ ਸਾਡੇ, ਇਹ ਸ਼ੁਰੂ ਤੋਂ ਲੈ ਕੇ ਸਿੱਖ ਇਤਿਹਾਸ ਦੇ ਹਿਸਾਬ ਨਾਲ ਤੇ ਸਿੱਖ ਵਿਰਸੇ ਦੇ ਹਿਸਾਬ ਦੇ ਨਾਲ ਕੌਮ ਦੇ ਵਿੱਚ ਕੁਰਬਾਨੀਆਂ ਦਾ ਮੁੱਲ ਪਾਉਂਦੇ ਆਏ ਨੇ। ਤੇ ਇਸ ਕਰਕੇ ਜਦੋਂ ਅਸੀਂ ਇਹ ਕੀਤਾ ਸੀ ਤੇ ਸਾਨੂੰ ਇਹਨਾਂ ਨੇ ਧਰਮੀ ਫੌਜੀਆਂ ਦਾ ਖਿਤਾਬ ਸਿੱਖ ਬੁੱਧੀਜੀਵੀਆਂ ਨੇ ਦਿੱਤਾ। ਉਸ ਤੋਂ ਬਾਅਦ ਹੁਣ ਜਿਹੜਾ ਅਸੀਂ ਧਰਮੀ ਫੌਜੀ ਤੇ ਬਣ ਗਏ, ਤੁਸੀਂ ਮੈਨੂੰ ਵੀ ਧਰਮੀ ਫੌਜੀ ਕਹਿੰਦਾ, ਅਸੀਂ ਵੀ ਕਹਿੰਦੇ ਹਾਂ। ਲੇਕਿਨ ਅੱਜ ਦੁੱਖ ਦੀ ਬੜੀ ਵੱਡੀ ਗੱਲ ਆ ਕਿ ਸਾਡਾ ਜੇਕਰ ਸਾਡਾ ਕੋਈ ਸਰੋਤਾ ਸੁਣਦਾ ਤੇ ਉਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਫੋਨ ਲਾ ਕੇ ਪੁੱਛ ਕੇ ਤੇ ਉਹਨਾਂ ਕੋਲ ਮਤਾ ਮੰਗਾ ਕੇ ਤੇ ਪੜ੍ਹ ਸਕਦਾ। ਸਾਡੇ 4 ਮਤੇ ਪੈ ਗਏ ਨੇ ਕਿ ਧਰਮੀ ਫੌਜੀ ਨਹੀਂ। ਮੈਂ ਇਨ ਡੇਟ ਵੀ ਬੋਲ ਸਕਦਾ, ਪਰ 4 ਮਤੇ ਸਾਡੇ ਪੈ ਗਏ ਨੇ ਕਿ ਧਰਮੀ ਫੌਜੀ ਨਹੀਂ। ਫਿਰ ਇੱਥੇ ਇਹ ਗੱਲ ਵਾ ਕਿ ਕਿੱਥੇ ਕਹਿੰਦੇ ਨੇ ਕਿ ਜਿਹੜੇ ਆਪਣੇ ਕੁਰਬਾਨੀ ਵਾਲਿਆਂ ਦੇ ਅਸੀਂ ਮਤਲਬ ਕਿ ਵੀ ਜਿਹੜੇ ਅਸੀਂ ਇਹਨਾਂ ਦੇ ਜਿਹੜਾ ਕੁਰਬਾਨੀਆਂ ਦੀ ਗੱਲ ਕਰੂਗਾ ਉਹ ਮਤਲਬ ਕਿ ਵੀ ਪੰਥਕ ਆ। ਤੇ ਅੱਜ ਪੰਥਕ ਜਿਹੜਾ ਵਾ ਉਹੀ ਸਾਡੇ ਮਤੇ ਪਾਉਣ ਡਿਆ ਵੀ ਕਿ ਧਰਮੀ ਫੌਜੀ ਨਹੀਂ। ਇੱਥੇ ਬੜੇ ਦੁੱਖ ਦੀ ਗੱਲ ਵਾ, ਸੋਚਣ ਦੀ ਤੇ ਵਿਚਾਰਨ ਦੀ ਗੱਲ ਆ। ਜਿੱਥੇ ਅਕਾਲ ਤਖਤ ਦਾ ਇਹਨਾਂ ਨੇ ਫੈਸਲਾ ਨਹੀਂ ਕੀਤਾ, ਉੱਥੇ ਅੱਜ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਿੱਟੀ 'ਚ ਰੋਲਣ ਡਏ ਨੇ।
ਜੀ ਜੀ ਜੀ। ਸੋ ਧਰਮੀ ਫੌਜੀ, ਸੋ ਜਿਨ੍ਹਾਂ ਨੇ ਕੱਲ੍ਹ ਦਾ ਇਹ ਹਮਲਾ ਦੇਖਿਆ, ਹਮਲੇ ਤੋਂ ਬਾਅਦ ਮੀਡੀਆ ਦੀਆਂ ਰਿਪੋਰਟਸ ਦੇਖੀਆਂ, ਰਿਪੋਰਟਸ ਨੂੰ ਦੇਖਣ ਤੋਂ ਬਾਅਦ ਸੋ ਪ੍ਰਧਾਨ ਬਲਦੇਵ ਸਿੰਘ ਜੀ ਹੁਣਾਂ ਨੂੰ ਇਸ ਚੀਜ਼ ਦੀ ਮਨ ਦੇ ਵਿੱਚ ਵਲਵਲਾ ਸੀ। ਉਹਨਾਂ ਆਪਣਾ ਵਲਵਲਾ ਦੱਸਿਆ ਤੁਹਾਨੂੰ, ਕਿਉਂਕਿ ਧਰਮੀ ਫੌਜੀ ਨੇ ਤੇ ਫੌਜੀ ਕਦੀ ਬੁੱਢੇ ਨਹੀਂ ਹੁੰਦੇ, ਕਦੀ ਰਿਟਾਇਰ ਨਹੀਂ ਹੁੰਦੇ। ਸੋ ਜਿਵੇਂ ਦੱਸਿਆ ਸੀ ਪਹਿਲਾਂ ਕਿ ਕੱਲ੍ਹ ਵੀ ਜ਼ਿਕਰ ਹੋਇਆ ਤਾਂ ਕਹਿੰਦੇ ਸਾਬਕਾ ਖਾੜਕੂ, ਤਾਂ ਉਹਦਾ ਰਿਐਕਸ਼ਨ ਕਮੈਂਟਾਂ 'ਚ ਇਹ ਆਇਆ ਸੀ ਕਿ ਖਾੜਕੂ ਕਦੀ ਸਾਬਕਾ ਨਹੀਂ ਹੋਇਆ ਕਦੇ, ਖਾੜਕੂ ਹਮੇਸ਼ਾ ਖਾੜਕੂ ਹੁੰਦਾ ਤੇ ਫੌਜੀ ਵੀ ਹਮੇਸ਼ਾ ਫੌਜੀ ਹੀ ਰਹਿੰਦਾ। ਸੋ ਇਹਦੀਆਂ ਰਗਾਂ ਦੇ ਵਿੱਚ ਵੀ ਖੂਨ ਜਿਹੜਾ ਖੌਲਦਾ ਹੈ ਜਦੋਂ ਕੁਛ ਐਸਾ ਵੇਖ ਲੈਂਦੇ ਨੇ। ਸੋ ਇਹਨਾਂ ਨੇ ਆਣ ਕੇ ਆਪਣਾ ਪੱਖ ਰੱਖਿਆ। ਤੁਸੀਂ ਇਸ ਪੱਖ ਦੇ ਨਾਲ ਕਿੰਨਾ ਕੁ ਸਹਿਮਤ, ਆਪਣੀ ਰਾਏ ਕਮੈਂਟਾਂ ਦੇ ਜ਼ਰੀਏ ਜ਼ਰੂਰ ਦਿਓ। ਧਰਮੀ ਫੌਜੀਆਂ ਦੇ ਨਾਲ ਇਨਸਾਫ ਹੋਇਆ ਜਾਂ ਨਹੀਂ, ਇਹਦੇ ਬਾਰੇ ਵੀ ਦੱਸਿਓ। ਕੌਣ ਹੈ ਇਹਨਾਂ ਦੇ ਇਨਸਾਫ ਦੇ ਵਿੱਚ ਅੜਿੱਕਾ? ਕੌਣ ਹੈ ਜਿਹਨੇ ਇਹਨਾਂ ਦੀ ਕੁਰਬਾਨੀ ਦੀ ਕਦਰ ਨਹੀਂ ਕੀਤੀ? ਜੇ ਨਹੀਂ ਕੀਤੀ ਤੇ ਕਿਉਂ ਨਹੀਂ ਕੀਤੀ? ਤੇ ਕਿੰਨਾ ਲੋਕਾਂ ਦੇ ਸੋਹਲੇ ਗਾਏ ਜਾ ਰਹੇ ਨੇ? ਤੋ ਦੇਸ਼ ਦੇ, ਕੌਮ ਦੇ, ਪੰਥ ਦੇ ਅਸਲੀ ਹੱਕਦਾਰ ਵਾਰਿਸ ਕੌਣ ਨੇ? ਇਹ ਫੈਸਲਾ ਸੰਗਤ ਜੀ ਤੁਸੀਂ ਕਰਨਾ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।